ਮੇਨ ਰੋਡ ਦੇ ਉੱਪਰ ਕਰਕੇ ਕਦੇ ਫਸਿਆ ਹੋਇਆ ਪਿੰਡ ਹੈ।
ਰਹਿਤ ਮੇਡਾ, ਰਹਿਤ ਮੇਡਾ।
GUPATDAAN CANADA YouTube ਤੇ।
GUPTDAAN Canada. ਠੀਕ ਹੈ ਜੀ। ਫੀਲਡਿੰਗ ਲਾਉਣੀ ਆ।
ਲੈ ਵੀ ਸਰਦਾਰਗੜ੍ਹ ਦੇ ਬੁਰਜ ਮਹਿਮੇ ਦਾ ਮੈਚ ਵੀ ਫਸ ਗਈਆਂ ਕੁੰਡੀਆਂ। ਬਾਹਰ ਬੈਠੇ ਲੋਕੀ ਗੱਲਾਂ ਕਰਦੇ ਵੀ ਟੀਮਾਂ ਦੋਨੇ ਚੰਗੀਆਂ, ਟੀਮਾਂ ਦੋਨੇ ਬੜੀਆਂ ਕਦੇ ਟੱਪ ਦੀਆਂ, ਇਸ ਵੇਲੇ ਕਦੇ ਖੇਡਦੀਆਂ ਮੇਰੇ ਵੀਰੋ ਕਦੇ ਨਜ਼ਰ ਆ ਰਹੀ ਹੈ।
ਸਹੀ ਆ, ਦੇਖੀ YouTube ਤੇ। ਪੁੱਤ ਫੋਨ ਸਾਇਲੈਂਟ ਕਰ ਦੇ। ਬ੍ਰਾਈਟਨੈਸ ਵਧਾ ਲਾ ਮਾੜੀ।
ਆਹ ਖਿਡਾਰੀ ਆ ਕਦੇ ਗੁਰੂਸਰ ਘੱਗਾ ਪਿੰਡ ਹੈ, ਜਿੱਥੋਂ ਦੇ ਕਦੇ ਲਵਲੀ ਦਾ ਕਦੇ ਜ਼ਿਕਰ ਹੋਇਆ, ਜਿੱਥੋਂ ਦੇ ਕਦੇ ਮਾਂ ਖੇਡ ਕਬੱਡੀ ਦੇ ਮੇਰੇ ਮਿੱਤਰੋ ਫੌਜੀ ਦਾ ਜ਼ਿਕਰ ਹੋਇਆ, ਜਿੱਥੋਂ ਦੇ ਕਦੇ ਘੋੜੇ ਦੀ ਗੱਲ ਅੱਜ ਕੱਲ ਮਹਾਨ ਕਬੱਡੀ ਖਿਡਾਰੀਆਂ ਦਾ ਕਦੇ ਪਿੰਡ ਹੈ। ਜਿਹੜੇ ਮੁੰਡੇ ਕਦੇ ਇਧਰਲੇ ਪਾਸੇ ਬਾਲਾਂ ਪਾ ਰਹੇ ਆ, ਬੁਰਜਾਂ ਦੇ ਮੁੰਡੇ ਆ, ਤੇ ਇਹਦਾ ਗੁਰੂਸਰ ਪਿੰਡ ਹੈ। ਵੱਡਾ ਮੇਲਾ ਕਰਾਉਂਦੇ ਹਰ ਸਾਲ। ਇੱਕ ਸਾਲ ਕਦੇ ਮੇਰੇ ਮਿੱਤਰੋ ਅੰਡਰ ਦੇ ਵਿੱਚ ਕਦੇ ਵਾਸ਼ਿੰਗ ਮਸ਼ੀਨ ਦਿੱਤੀ ਗਈ ਹੈ, ਕੂਲਰ ਦਿੱਤਾ ਗਿਆ, ਇੱਕ ਸਾਲ ਕਦੇ ਜੂਸਰ ਦਿੱਤਾ ਗਿਆ, ਇੱਕ ਸਾਲ ਮੇਰੇ ਮਿੱਤਰੋ ਕਦੇ ਚੇਤਕ ਦਿੱਤਾ ਗਿਆ। ਮੜੀਰ ਵਾਲਾ ਹੈਪੀ ਕਦੇ ਔਰ ਮੇਰੇ ਵੀਰੋ ਕਦੇ ਚੇਤਕ ਦਾ ਕਦੇ ਜੇਤੂ ਬਣਿਆ। ਆਹ ਮੁੰਡਾ ਗੁਰੂਸਰ ਦੀ ਕਦੇ ਧਰਤੀ ਦਾ ਕਦੇ ਚੰਨੀ ਹੈ, ਵੱਡੇ ਮੇਲਿਆਂ ਦਾ ਕਦੇ ਸ਼ਿੰਗਾਰ ਆ ਕਦੇ ਖਿਡਾਰੀ ਜਿਹੜਾ ਅੱਜ ਬੁਰਜਾਂ ਵਾਲਿਆਂ ਨੇ ਕਦੇ ਸੱਦਿਆ ਹੋਇਆ। ਉਧਰਲੇ ਪਾਸੇ ਕਦੇ ਮੁੰਡੇ ਜਿਹੜੇ ਕਦੇ ਆ ਗਿਆ ਸਰਦਾਰਗੜ੍ਹ ਦੀ ਕਦੇ ਧਰਤੀ ਦੇ ਆਹ ਖਿਡਾਰੀ ਆ ਮੇਰੇ ਮਿੱਤਰੋ। ਇਧਰਲੇ ਪਾਸੇ ਨੌਜਵਾਨ ਕਦੇ ਸਰਦਾਰਗੜ੍ਹੀਆ ਪਹਿਲੇ ਵਾਰ ਦੀ ਪਹਿਲੀ ਬਾਲ ਜਿਹੜੀ ਕਦੇ ਮੈਦਾਨ ਦੇ ਵਿੱਚ ਕਦੇ ਪੈਣ ਜਾ ਰਹੀ ਹੈ, ਤੇ ਪਹਿਲੀ ਬਾਲ ਕਦੇ ਚੰਨੀ ਨੇ ਪਾਈ ਹੈ, ਬੜੀ ਟੌਪ ਦੀ ਕਦੇ ਬਾਲ ਇਸ ਵੇਲੇ ਕਦੇ ਕਰ ਦਿੱਤੀ ਹੈ।
ਇੱਕ ਬਾਲ ਡਾਊਟ ਹੋ ਗਈ।
ਵੱਡੇ ਸਟਾਰਾਂ ਦੇ ਵਿੱਚ ਕਦੇ ਨਾਮ ਬੋਲਦਾ ਕਦੇ ਚੰਨੀ ਦਾ, ਪੋਲੇ ਹੋਣਿਆਂ ਨੇ ਕਦੇ ਸੱਦਿਆ ਅੱਜ ਚੰਨੀ ਤੇ ਗੱਲਾਂ ਹੋਣਗੀਆਂ। ਸ਼ੈਂਬਰੋੜੀ ਕਹਿੰਦੇ ਸੀ ਨਾਗ ਸੱਦਿਆ ਹੋਇਆ, ਪਤਾ ਕੋਈ ਨਹੀਂ ਪੰਜੇ ਕੇ ਵਾਲਾ ਆਊਗਾ ਜਾਂ ਕਪੂਰਥਲੇ ਵਾਲਾ ਆਊਗਾ, ਇਹ ਤੇ ਗੱਲ ਸਮੇਂ ਦੀ ਹੋਣੀ ਹੈ। ਪਰ ਇਧਰਲੇ ਪਾਸੇ ਜਿਹੜਾ ਕਦੇ ਛੱਕਾ ਵੱਜਿਆ ਮੁੰਡੇ ਨੇ, ਕਮਾਲ ਮੇਰੇ ਮਿੱਤਰੋ ਕਦੇ ਕਰ ਦਿੱਤੀ ਹੈ।
ਦੋ ਬਾਲ ਛੇ।
ਵੀ ਅੜੋ ਘੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਮਨਾਂ ਦੇ ਓਏ ਭੁਲੇਖੇ ਸੋਹਣਿਆ। ਅਗਲਾ ਵੀ ਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਹੋੜ ਦਾ।
ਕੀ ਹੋ ਗਿਆ?
ਬਾਲ ਬੜੀ ਚੋਟੀ ਦੀ ਪਾਈ ਛੱਕੇ ਤੋਂ ਬਾਅਦ ਜਿਹੜੀ ਕਦੇ ਵਾਪਸੀ ਮੁੰਡਾ ਇਧਰਲੇ ਪਾਸੇ ਕਦੇ ਕਰ ਰਿਹਾ। ਟੀਮਾਂ ਕਦੇ ਚੋਟੀ ਦੀਆਂ ਬਣੀਆਂ ਹੋਈਆਂ, ਟੀਮਾਂ ਕਦੇ ਭਾਰੀ ਬਣੀਆਂ ਹੋਈਆਂ।
ਤਿੰਨ ਬਾਲ ਛੇ ਸਕੋਰ।
ਅੱਜ ਦੇ ਵੱਡੇ ਮੇਲੇ ਦੇ ਪਰ ਕੱਲੀ ਕੱਲੀ ਟੀਮ ਅੱਜ ਵੇਖਣ ਵਾਲੀ ਹੈ, ਕੱਲਾ ਕੱਲਾ ਮੈਚ ਅੱਜ ਵੇਖਣ ਵਾਲਾ। ਲਓ ਖੇਡਦੇ ਗਰਾਊਂਡ ਦੇ ਵਿੱਚ ਬਾਲ ਮੁੰਡਾ ਪਾਉਣ ਲਈ ਫੇਰ ਜਿਹੜਾ ਇਧਰਲੇ ਪਾਸੇ ਜਿਹੜਾ ਚੰਨੀ ਆ ਗੁਰੂ ਸਰੀਆ। ਲਓ ਸਾਹਮਣੇ ਕਦੇ ਟਰਾਈ ਵੱਡੀ ਆ, ਬਾਲ ਕਦੇ ਹਵਾ ਦੇ ਵਿੱਚ ਮੁੰਡਾ ਕੇਸਾਂ ਧਾਰੀ ਕਦੇ ਨੌਜਵਾਨ ਜਿਹੜਾ ਕਦੇ ਕੋਸ਼ਿਸ਼ ਕਦੇ ਕਰਦਾ ਹੋਇਆ।
ਚਾਰ ਬਾਲਾਂ ਬਾਰਾਂ।
ਸਰਦਾਰ ਗੜੀ ਆ ਇਧਰਲੇ ਪਾਸੇ ਮੁੰਡਾ ਕਦੇ ਕਮਾਲ ਮੇਰੇ ਵੀਰੋ ਕਦੇ ਕਰ ਗਿਆ। ਲਾ ਵੀ ਬੁਰਜਾਂ ਵਾਲਿਆ ਵੇਖੀ ਕਿਤੇ ਇਧਰਲੇ ਪਾਸੇ ਪਹਿਲੇ ਮੈਚ ਹੀ ਉੱਨੀ ਕੀ ਹੋ ਜੇ, ਤਕੜਾ ਰਹੀ ਤੇ ਬਹਿ ਜਾ ਬਹਿ ਜਾ ਕਰਾਉਣੀ ਪੈਣੀ ਹੈ।
ਫੋਨ ਲਾ ਲਾ ਮਾੜਾ ਜਿਹਾ।
ਅੱਜ ਕਦੇ ਪਿੰਡ ਦਾ ਮੇਲਾ, ਇਧਰਲੇ ਪਾਸੇ ਪੈਂਦੀ ਬਾਲ, ਉਧਰ ਫੇਰ ਛੰਨੀ ਕਦੇ ਕਮਾਲ ਕਰਦਾ ਹੋਇਆ, ਬਾਲਾਂ ਕਦੇ ਸਿਰੇ ਦੀਆਂ ਪਾ ਰਿਹਾ। ਪਹਿਲਾ ਓਵਰ ਜਿਹੜਾ ਮੁੰਡਾ ਕਦੇ ਚੜ ਕੇ ਪਾ ਰਿਹਾ, ਪਰ ਕਦੇ ਇਧਰਲੇ ਪਾਸੇ ਸਰਦਾਰ ਗੜੀਆ ਬਰਾਬਰ ਦੀਆਂ ਹਿੱਟਾਂ ਜਿਹੜੀਆਂ ਕਦੇ ਬੱਲੇ ਚੋਂ ਕਦੇ ਨਿਕਲ ਰਹੀਆਂ ਨੇ। ਲਓ ਸਾਹਮਣੇ ਮੇਰੇ ਵੀਰੋ, ਮੁੰਡਾ ਬਾਲ ਪਾਉਣ ਲਈ ਫੇਰ ਵਾਧਾ ਆਇਆ। ਵਾਹ ਜੀ ਵਾਹ, ਸ਼ਾਟ ਖੇਡਿਆ ਤੇ ਬਾਲ ਜਿਹੜੀ ਕਦੇ ਡਾਟ ਚੁੱਕੀ ਆ ਖੇਡ ਮੈਦਾਨ ਦੇ ਵਿੱਚ। ਇੱਕ ਓਵਰ ਜਿਹੜੇ ਮੈਨੂੰ ਲੱਗਦਾ ਵੀ ਬਾਰਾਂ ਸਕੋਰ ਜਿਹੜੇ ਕਦੇ ਬਣ ਚੁੱਕੇ ਆ।
ਬੋਲਰ ਨੇ ਦੱਸਦੇ ਆ ਵੀਰੇ, ਦੱਸਦੇ ਆ, ਵੇਟ ਕਰ ਬਈ। ਵੀਰੇ ਉਹ ਸੈਟਿੰਗ ਕਰੀ ਜਾਂਦਾ। ਹਾਂਜੀ
ਹਾਂਜੀ ਜੀ, ਕੋਈ ਗੱਲ ਨਹੀਂ। ਲੈ ਜੈਤੋ ਵਾਲੇ ਮੁੰਡੇ ਆ ਗਏ, ਬਹੁਤ ਲਾਸਟ ਮੈਚ ਸੀਗਾ।
ਵੀਰੇ। ਪ੍ਰਗਟ
ਬਾਈ ਕਹਿੰਦੇ ਵੀ ਟਾਈਮ ਨਾ ਟਾਈਮ ਦੀ ਕਦਰ ਕਰੀਏ ਆਪਾਂ ਤੇ ਟਾਈਮ ਨਾਲ ਹੀ ਚੱਲੀਏ।
ਪ੍ਰਗਟ ਆ ਵੀਰੇ।
ਲਓ ਸਾਹਮਣੇ ਇਧਰਲੇ ਪਾਸੇ ਦੂਜਾ ਓਵਰ, ਬਾਈ ਜੀ ਕੀ ਨਾਮ ਬਾਲਰ ਦਾ?
ਨਹੀਂ ਨਹੀਂ ਹੁੰਦਾ ਕੱਟ, ਬੇਫਿਕਰ ਹੋ ਜਾ ਵੀਰੇ।
ਲਓ ਪ੍ਰਗਟ ਦੀਆਂ ਕਦੇ ਬਾਲਾਂ ਪੈ ਰਹੀਆਂ ਨੇ ਖੇਡ ਦੇ ਮੈਦਾਨ ਦੇ ਅੰਦਰ। ਫੜ ਲਿਆ ਪ੍ਰਗਟ ਪਹਿਲੀਆਂ ਦੀ, ਫੜ ਲਿਆ ਪ੍ਰਗਟ ਪਹਿਲੀਆਂ ਦੀ।
ਨਹੀਂ ਲਾਈਵ ਨਹੀਂ ਕੱਟ ਹੁੰਦਾ, ਬੇਫਿਕਰ ਹੋ ਜਾ ਬਾਈ।
ਜਗਰਾਤਿਆ ਕਰਾਊਗਾ ਚਰਚਾ ਇਧਰਲੇ ਪਾਸੇ ਸਰਦਾਰ ਗੜੀਆ। ਲਓ ਸਾਹਮਣੇ ਕਦੇ ਕਮਾਲ ਮੇਰੇ ਮਿੱਤਰੋ ਕਦੇ ਕਰ ਦਿੱਤੀ ਆ ਮੁੰਡੇ ਨੇ। ਲਓ ਸਾਹਮਣੇ ਛੱਕਾ ਪਹਿਲੀ ਤੇ ਜਿਹੜਾ ਕਦੇ ਵੱਜ ਗਿਆ, ਅਠਾਰਾਂ ਬਣ ਗਏ ਆ। ਜੇ ਕਿਤੇ ਸੱਠਾਂ ਤੇ ਰੋਕ ਲੇ ਤਾਂ ਠੀਕ ਹੈ, ਤੇਰੀ ਪੋਲਿਆ ਇਧਰਲੇ ਪਾਸੇ ਲਾਉਣਗੇ ਗੱਲਾਂ ਟਿਕਾਣੇ ਮੁੰਡੇ। ਪੈਂਦੀ ਬਾਲ ਉਧਰਲੇ ਪਾਸੇ ਵਾਈਡ ਬਾਲ ਦੇ ਫੈਸਲੇ ਜਿਹੜੇ ਕਿਤੇ ਵੱਡੇ ਹੋ ਚੁੱਕੇ ਆ।
ਬਾਈ ਲਾਈਵ ਦੱਸਿਓ ਸਹੀ ਚੱਲੀ ਜਾਂਦਾ ਵੀਰੇ, ਲਾਈਵ ਦੱਸਿਓ ਬਾਈ।
ਹੁਣ ਦੇਖਾਂਗੇ ਵੀ ਫੈਸਲੇ ਜਿਹੜੇ ਕਿਤੇ ਵੱਡੇ ਆ। ਟੀਮਾਂ ਦੋਨੇ ਧਿਆਨ ਦੇਣ ਬਾਈ ਜੀ, ਜੋ ਫੈਸਲਾ ਅੰਪਾਇਰਾਂ ਨੇ ਕਰਤਾ ਉਹ ਮੰਨਣ ਦੇ ਯੋਗ ਹੋਵੇਗਾ।
ਗੁਲਾਬ ਬਾਈ ਲਾਈਵ ਦੱਸਿਓ ਵੀਰੇ ਕੀ ਆ, ਕਿਵੇਂ ਚੱਲ ਰਿਹਾ। ਬੋਲਰ ਨੇ ਪ੍ਰਗਟ ਆ ਵੀਰੇ।
ਮੈਚ ਛੱਡ ਕੇ ਕੋਈ ਵੀ ਟੀਮ ਨਾ ਜਾਵੇ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੁੰਦੀ ਵੀ ਚੱਲਦਾ ਮੈਚ ਆਪਾਂ ਛੱਡ ਦਈਏ। ਜੋ ਫੈਸਲੇ ਹੋਣਗੇ ਅੰਪਾਇਰਾਂ ਦੇ ਹੋਣਗੇ ਤੇ ਮੰਨਣ ਦੇ ਯੋਗ ਹੋਣਗੇ।
ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ,
ਇਹ ਟੀਮਾਂ ਜਿਹੜੀਆਂ ਗੌਰ ਕਰ ਲੈਣ, ਮੇਰੀ ਬੇਨਤੀ ਹੈ। ਲਓ ਸਾਹਮਣੇ ਸਰਦਾਰ ਗੜੀਆ ਤੇ ਕਿਵੇਂ ਬੁਰਜਾਂ ਵਾਲੇ ਦੀਆਂ ਬਾਲਾਂ ਜਿਹੜੀਆਂ ਕਦੇ ਮੈਦਾਨ ਵਿੱਚ ਕਦੇ ਪੈ ਰਹੀਆਂ ਨੇ।
ਲਾਈਵ ਜ਼ਰੂਰ ਦਿਓ ਵੀਰੇ, ਅਪਡੇਟ ਸ਼ੇਅਰ ਜ਼ਰੂਰ ਕਰਿਓ ਇੱਕ ਇੱਕ ਵੀਰੇ।
ਖਿਡਾਰੀ ਕਦੇ ਬੜੇ ਟੌਪ ਦੇ ਆ, ਮੇਲਾ ਬੜਾ ਟੌਪ ਦਾ, ਕੋਈ ਕਮੀ ਪੇਸ਼ੀ ਨਹੀਂ ਮੇਲੇ 'ਚ। ਟੈਂਟ ਵਾਲਾ ਕਦੇ ਧਰਤੀ 'ਚ ਮੋਰੇ ਕਰੀ ਤੁਰਿਆ ਆਉਂਦਾ, ਚਾਰ ਚਫੇਰੇ ਟੈਂਟ ਲਾਈ ਤੁਰਿਆ ਆਉਂਦਾ।
ਵੀਰੇ ਹੁੰਦੇ
ਇੱਕ ਟੈਂਟ ਲਾਈ ਵਾਲਿਆਂ ਨੂੰ ਵੀ ਲਾ ਦਿਓ, ਤੁਹਾਡਾ ਬਹੁਤ ਵੱਡਾ ਧੰਨਵਾਦ ਹੋਏਗਾ ਵੀਰੋ।
ਬਾਈ ਜੀ, ਬੇਫਿਕਰ ਹੋ ਜਾ, ਕਰਦੇ ਆ ਸੈਟਿੰਗ ਕਰਦੇ ਆ ਵੀਰੇ, ਦੋ ਮਿੰਟ ਵੇਟ ਕਰ ਬਾਈ।
ਇਧਰਲੇ ਪਾਸੇ ਬਾਹਰ ਲੜੀ ਕਦੇ ਫੇਰ ਮੁੰਡਾ ਪਾਉਣ ਲਈ ਕਦੇ ਵਧਿਆ ਹੋਇਆ।
ਗੁਲਾਬ ਬਾਈ ਦੋ ਮਿੰਟ ਵੇਟ ਕਰ ਬਸ, ਮੁੜ ਕੇ ਕੋਈ ਪਰਵਾਹ ਨਹੀਂ।
ਇਹ ਪ੍ਰਗਟਾ ਬੁਰਜਾਂ ਦੀ ਧਰਤੀ ਦਾ ਮੁੰਡਾ ਕਦੇ ਬਾਲ ਪਾਉਣ ਲਈ ਵਾਧਾ। ਇਧਰਲੇ ਪਾਸੇ ਕਦੇ ਸਰਦਾਰ ਗੜੀਆ ਔਰ ਕਹਿੰਦਾ ਵੀ ਜਿਹੜੇ ਤਿੰਨ ਓਵਰ ਪੈਣੇ ਆ ਨਾ, ਇਹਨਾਂ ਤਿੰਨਾਂ ਤੇ ਲਾਵਾਂਗੇ ਗੱਲ ਟਿਕਾਣੇ।
ਗੁਲਾਬ ਬਾਈ ਦੋ ਮਿੰਟ ਵੇਟ ਦੇ।
ਪਹਿਲੀਆਂ ਚ ਕਿਹੜੇ ਉਧਰਲੇ ਪਾਸੇ ਜਿਹੜੇ ਕਦੇ ਬਾਰਾਂ ਆ ਗਏ ਆ ਤੇ ਦੂਜੇ ਓਵਰ ਦੀ ਪਹਿਲੀ ਵਾਰ ਤੇ ਛੱਕਾ ਆ ਗਿਆ, ਫਿਰ ਸਿੰਗਲ ਆ ਗਿਆ।
ਸਰਦਾਰ ਜੀ ਆ ਪਾਣੀ ਦਾ ਗਲਾਸ ਭਰ ਦੇ ਬਾਈ ਬਣ ਕੇ।
ਰਨ ਰੇਟ ਕਿਹੜੇ ਮੁੰਡੇ ਜਿਹੜੇ ਬਾਰਾਂ ਦੀ ਲੈ ਕੇ ਕਦੇ ਚੱਲ ਰਹੇ ਆ।
ਰੱਖ ਦੇ।
ਬੁਰਜਾਂ ਵਾਲਾ ਪ੍ਰਗਟ ਹੈ ਮੁੰਡਾ ਛੱਤਵੇਂ ਸਰੀਰ ਦਾ। ਇਧਰਲੇ ਪਾਸੇ ਬਾਲ ਕਦੇ ਹਵਾ ਦੇ ਵਿੱਚ ਹੈ ਤੇ ਸਰਦਾਰ ਕਦੇ ਟਰਾਈ ਕਰਦਾ ਹੋਇਆ। ਇੱਕ ਤੋਂ ਕਦੇ ਦੋ ਸਕੋਰ ਮੁੰਡਿਆਂ ਨੇ ਕਦੇ ਭੱਜ ਕੇ ਕਦੇ ਕੰਪਲੀਟ ਜਿਹੜੇ ਕਦੇ ਕਰ ਲਏ ਆ ਮੇਰੇ ਵੀਰੋ।
ਭਰੀ ਆ ਪਿਆ ਆ ਪਿਆ।
ਲਾਓ ਬੱਲੇ ਬੱਲੇ ਬੱਲੇ, ਨਹੀਂ ਛੱਡਦਾ ਇਹ ਕੱਪਾਂ 'ਚ ਚਾਹ ਨਹੀਂ ਛੱਡਦਾ, ਕਹੇ ਤਾਂ ਬਾਹਲੀ ਦੂਰ ਦੀ ਗੱਲ ਹੈ। ਮੈਂ ਵੀ ਬੱਬੂ ਇਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਲਓ ਸਾਹਮਣੇ ਜਗਰਾਤਾ, ਉਹ ਜਿਹੜੇ ਜਗਰਾਤੇ ਨੂੰ ਪਿਆਰ ਕਰਦੇ ਤਾੜੀ ਦਾ ਮਾਰੋ ਯਾਰ।
ਆ ਸਾਇਲੈਂਟ ਕਰ, ਸਾਇਲੈਂਟ ਫੋਨ ਆਈ ਜਾਂਦਾ, ਸਾਇਲੈਂਟ ਕਰ ਦੇ।
ਵਾਹ ਓਏ ਜਗਰਾਤਿਆ, ਤੇਰੇ ਤਾਂ ਫੈਨ ਫੋਲੋਇੰਗ ਹੀ ਬਾਹਲੀ ਹੈ। ਵੇਖੋ ਤਾੜੀਆਂ ਵੱਜੀਆਂ ਚੋਬਰਾ। ਇਧਰਲੇ ਪਾਸੇ ਮੁੰਡੇ ਨੇ ਕਦੇ ਕੈਚ ਕਦੇ ਟੌਪ ਦਾ ਫੜਿਆ। ਆਹ ਗੋਰੂ ਆ ਗਿਆ ਸਰਦਾਰ ਗੜੀਆ, ਜਿਹੜੇ ਮੁੰਡੇ ਨੇ ਕਦੇ ਸਾਹਮਣਾ ਇਸ ਵੇਲੇ ਮੇਰੇ ਵੀਰ ਕਦੇ ਕਰਨਾ।
ਦੋ ਛੱਕੇ ਸੀ ਪਹਿਲੇ ਓਵਰ, ਬਾਰਾਂ ਸੀ ਇੱਕ ਓਵਰ।
ਇਹ ਵੀ ਕਦੇ ਸੁਪਰ ਟੁੱਪਰ ਕਦੇ ਖਿਡਾਰੀ ਹੈ, ਇਹ ਵੀ ਕਦੇ ਇੱਕ ਸਿਰ ਕੱਢਵਾਂ ਖਿਡਾਰੀ ਹੈ, ਇੱਕ ਕਦੇ ਵੱਡਾ ਸਟਾਰ ਹੈ।
ਉਹਨੂੰ ਪਹਿਲਾਂ ਉਹਨੂੰ ਪੁੱਛ ਕੇ ਇੱਕ ਓਵਰ ਬਾਰਾਂ ਹੀ ਸੀ।
ਅੰਡਰ ਖੇਡਣ ਆਏ ਮੁੰਡੇ ਓਪਨ ਦੇ ਵੱਡੇ ਵੱਡੇ ਮੇਲੇ ਕਦੇ ਜਿੱਤਦੇ ਆ। ਇਹ ਕਦੇ ਗੁਪਤੀ ਬਾਈ ਦੇ ਪਿੰਡ ਦੇ ਆ, ਇਹ ਤਰਵਿੰਦਰ ਬਾਈ ਦੇ ਪਿੰਡ ਦੇ ਆ, ਇਹ ਆ ਮੇਰੇ ਮਿੱਤਰੋ ਜੀਵਨ ਦੇ ਪਿੰਡ ਦੇ। ਖੇਡਦੇ ਕਦੇ ਮੈਦਾਨ ਦੇ ਅੰਦਰ ਚਰਚੇ ਕਦੇ ਵੱਡੇ ਹੋ ਰਹੇ ਆ।
ਕੀ ਕਹਿੰਦਾ? ਬਾਰਾਂ ਹੀ
ਗੱਗੂ ਠੇਕੇਦਾਰ ਦਾ ਕਦੇ ਜ਼ਿਕਰ ਹੁੰਦਾ, ਵੱਡੇ ਮੇਲਿਆਂ ਦਾ ਕਦੇ ਵੱਡਾ ਖਿਡਾਰੀ ਹੈ। ਆ ਕਦੇ ਗੋਰੂ ਵਾਲੋ ਜਿਹੜਾ ਲਓ ਸਾਹਮਣੇ, ਜਿਹੜੇ ਕਦੇ ਚਾਰ ਜੋੜ ਦਿੱਤੇ ਮੁੰਡਿਆਂ ਨੇ ਓਵਰ ਵੀਹ ਚੁੱਕਿਆ ਵੱਡੇ ਬਾਈ, ਜਿਹੜੇ ਕਦੇ ਸਤਾਈ ਬਣ ਗਏ ਆ ਜੀ,
ਦੋ ਮਿੰਟ, ਦੋ ਓਵਰ ਸਤਾ। ਹੂੰ
ਸਤਾਈ ਸਕੋਰ ਦੇ ਕਦੇ ਬਣ ਗਿਆ। ਜੈਤੋ ਦੀ ਟੀਮ ਆ ਗਈ ਹੈ, ਕੋਠੇ ਫੁੱਲਾ ਸਿੰਘ ਵਾਲਾ, ਉਹ ਵੀ ਟੀਮ ਕਦੇ ਪੁੱਜ ਗਈ ਹੈ।
ਇਹ ਆਊਟ ਆਊਟ ਕਿੰਨੇ? ਇੱਕ ਹੀ ਹੋਇਆ ਨਾ।
ਫਸਾ ਦਿਓ ਸਿੰਘ, ਫਿਰ ਵੇਖੀ ਜਾਊ ਜਿਹੜਾ ਕੁਝ ਹੋਊਗਾ। ਮੁੰਡੇ ਉਹ ਵੀ ਫਿੱਟ ਹੋ ਕੇ ਆਏ ਅੱਜ।
ਇਹ ਪ੍ਰਗਟ ਪ੍ਰਗਟ ਸੀ, ਪ੍ਰਗਟ।
ਇਧਰਲੇ ਪਾਸੇ ਸਾਡਾ ਯਾਰ ਪੁੱਜਿਆ ਆਇਆ ਹੈ। ਲੈ ਵੀ ਆਸ਼ੂ ਪਹਿਲੀਆਂ 'ਚ ਸ਼ਰਤਾਂ ਲਾਉਂਦੇ ਰਹੇ ਆ ਤੇ ਆ ਬੁਰਜਾਂ ਵਾਲਾ ਕਦੇ ਸ਼ੈਂਬਰ ਹੈ। ਇਹ ਮੁੰਡਾ ਬਹੁਤ ਸ਼ਰਤਾਂ ਜਿਤਾਉਂਦਾ ਰਿਹਾ, ਕਦੇ ਵੀਹ ਵੀਹ ਹਜ਼ਾਰ ਦੀਆਂ ਸ਼ਰਤਾਂ ਬੁਰਜਾਂ ਦੇ ਸ਼ੈਂਬਰ ਨੇ ਇੱਕ ਪਾਸੇ ਖੜ ਕੇ ਕਦੇ ਜਿਤਾਈਆਂ। ਔਰ ਮੇਰੇ ਵੀਰੋ ਪੁੱਛੋ ਵਾਲੇ ਮੁੰਡੇ ਵੀ ਮਹਿੰਗੇ ਮੁੱਲ ਦੇ ਕਦੇ ਖਿਡਾਰੀ ਜਿਹੜੇ ਕਦੇ ਪੁੱਜੇ ਆ। ਆਸ਼ੂ ਤੇ ਅੱਜ ਕਦੇ ਕਾਲਾ ਨਾਗ ਲੈ ਕੇ ਆਇਆ। ਹੋਣਗੀਆਂ ਕਦੇ ਗੱਲਾਂ। ਇਧਰਲੇ ਪਾਸੇ ਕਰਨ ਨਹੀਂ ਆਇਆ ਮੈਨੂੰ ਲੱਗਦਾ, ਤੇ ਜੇ ਆਇਆ ਹੋਇਆ ਤੇ ਫਿਰ ਅੱਜ ਉਹਦੇ ਛੱਕੇ ਵਿਖਾਵਾਂਗੇ। ਉਹ ਵੀ ਕਦੇ ਕਾਲਾ ਕੋਬਰਾ ਹੀ ਹੈ।
ਇਹ ਤੇਰਾ ਪਿੰਡ ਆ? ਤੇਰਾ ਤੇ- ਤੇਰਾ ਪਿੰਡ
ਲਈ ਸਤਾਈ ਬਣ ਗਏ ਨੇ। ਆ ਕਦੇ ਪੋਲਾ ਆ ਗਿਆ ਮੁੰਡਾ ਬਾਲ ਪਾਉਣ ਦੇ ਲਈ।
ਹੂੰ, ਇੱਕ ਆਊਟ। ਜਾ ਐਂ ਕਰ ਉੱਥੇ
ਲੈ ਵੀ ਕੋਠੇ ਫੂਲਾ ਸਿੰਘ ਵਾਲਾ ਤੇ ਕਦੇ ਨਾਲ ਲੋਹਾਰਾ, ਇਹ ਟੀਮਾਂ ਜਿਹੜੀਆਂ ਟਾਸ ਕਰਨਗੀਆਂ। ਲੈ ਵੀ ਫੂਲਿਆ, ਇਧਰਲੇ ਪਾਸੇ ਕੁਝ ਹੋਰ ਹੋਈ ਜਾਂਦਾ।
ਸਰਦਾਰ, ਉਹ ਜਿਹੜਾ ਕਮੈਂਟਰੀ ਕਰੀ ਜਾਂਦਾ ਨਾ, ਉਹਨੂੰ ਜਾ ਕੇ ਕਹਿ ਕੇ ਆ, ਉਹਨੂੰ ਲਾਈਵ ਵਾਲੇ ਠੰਡਾ ਮੰਗਾਈ ਜਾਂਦੇ ਆ।
ਲੈ ਵੀ ਦੱਸੋ ਜੀ ਅੰਪਾਇਰ ਜੀ, ਚਾਰ ਜਾਂ ਛੇ ਕਰਿਓ ਜੀ ਕਲੀਅਰ ਭਰਾ ਜੀ।
ਹਾਂ, ਭੱਜ ਕੇ ਜਾ, ਭੱਜ ਕੇ। ਸਤਾਈ ਛੇ ਇਕੱਤੀ, ਕਿੰਨੇ? ਤੇਤੀ ਹੋ ਗਏ,
ਚਾਰ ਹੈ ਜੀ, ਬਾਉਂਡਰੀ ਹੈ। ਕਿਹਨਾਂ ਖੇਡਣਾ ਤੂੰ?
ਤੇ ਤੇਤੀ ਹੋ ਗਏ
ਸਾਡੇ ਨਾਲ ਖੜਾ ਦੇ, ਵਿਰਕਾਂ ਨਾਲ ਖੜਾ ਦੇ, ਸਾਡੇ ਤਾਂ ਜਸ਼ਨ ਹੀ ਹੈ ਬਰੀ ਵਾਲਾ।
ਹੈਂ।
ਖੜਾ ਦੇ, ਖੜਾ ਦੇ, ਕੋਈ ਗੱਲ ਨਹੀਂ।
ਤੇ
ਲਓ ਸਾਹਮਣੇ ਬਾਲ ਕਦੇ ਪੈਣ ਜਾ ਰਹੀ ਹੈ। ਲਈ ਗਿਆ ਜੀ ਲੈਣ, ਕੱਟੀ ਜਾਇਓ ਨਾਲ ਦੇ ਨਾਲ ਇਹਨਾਂ ਦੇ। ਉਧਰਲੇ ਪਾਸੇ ਮੇਰੇ ਮਿੱਤਰੋ ਚਰਚੇ ਵੱਡੇ ਆ, ਬੰਦਾ ਹੀ ਬੜਾ ਘੈਂਟ ਭੇਜਿਆ, ਬੜਾ ਸੋਹਣਾ ਮੁੰਡਾ ਭੇਜਿਆ, ਇਹਦੀ ਗੱਲ ਤੇ ਅਸੀਂ ਮੋੜ ਨਹੀਂ ਸਕਦੇ। ਇੱਕ ਉੱਤੋਂ ਮੁੰਡਾ ਸਰਦਾਰ ਹੈ, ਤੇ ਐਨ ਕਿਤੇ ਮੇਰੇ ਵੀਰੋ ਬੰਨੀ ਦਸਤਾਰ ਹੈ, ਮੁੰਡਾ ਬੜਾ ਸੋਹਣਾ ਲੱਗਦਾ। ਆ ਵੀ ਮੁੰਡਾ ਬੜਾ ਸੋਹਣਾ ਲੱਗਦਾ, ਕਮੇਟੀ ਵਾਲਿਆਂ ਨੂੰ ਜਦੋਂ ਛੱਕੇ ਮਾਰਦਾ। ਇਧਰਲੇ ਪਾਸੇ ਜਿਹੜੀ ਕਦੇ ਕਮਾਲ ਕਦੇ ਹੋ ਗਈ ਆ। ਲੈ ਵੀ ਬੁਰਜਾਂ ਵਾਲਿਆ, ਸਾਰਾ ਪਿੰਡ ਵੇਂਦਾ ਆਪਾਂ ਨੂੰ, ਉਹ ਤਿਆਰੀ ਫੜ ਲਾ ਜੱਟਾ, ਗੱਲ ਲਾਉਣੀ ਪੈਣੀ ਟਿਕਾਣੇ। ਇਧਰਲੇ ਪਾਸੇ ਪਿੰਡ ਦਾ ਮੇਲਾ ਤੇ ਚਰਚੇ ਵੱਡੇ ਕਰਾਉਣੇ ਪੈਣੇ ਆ। ਉਧਰ ਫੇਰ ਹੋ ਗਈ ਬੱਲੇ ਬੱਲੇ, ਆਹ ਬਚ ਗਈਆਂ ਤਾੜੀਆਂ ਦਾ। ਉਹ ਬੋਲਿਆ ਉਹ ਨਹੀਂ ਉਹ ਰੀਸਾਂ, ਮੈਨੂੰ ਲੱਗਦਾ ਮੇਰੇ ਵਾਲਾ ਪੰਪ ਕੰਮ ਕਰ ਗਿਆ ਡਾਕਟਰਾ, ਉਹ ਮੇਰੇ ਵਾਲਾ ਪੰਪ ਆ ਨਾ, ਉਹ ਕਿਤੇ ਵਿਰਕ ਸਾਹਿਬ ਜੀ ਕੰਮ ਕਰ ਗਿਆ।
ਦੋ ਸਤਾਈ ਹੋ ਗਏ ਤੇ ਹੁਣ ਇਹਨੂੰ ਇਹਨੂੰ ਕਿੰਨੇ ਆ ਗਏ? ਦੋ ਆਊਟ ਹੋ ਗਏ,
ਇਧਰਲੇ ਪਾਸੇ ਜਿਹੜੇ ਕਦੇ ਕਰਤੇ ਕਦੇ ਕਰਵਾ ਗਿਆ। ਵਾਹ, ਉਹ ਬੋਲਿਆ ਜਿਉਂਦਾ ਵਸਦਾ ਰਹਿ। ਆ ਗਿਆ ਕਦੇ ਇਧਰਲੇ ਪਾਸੇ ਸਰਦਾਰ ਗੜੀਆ, ਇਹ ਵੀ ਫਿੱਟ ਆ ਮੁੰਡਾ, ਇਹ ਵੀ ਕਦੇ ਮੱਚਦੀ ਕਦੇ ਲਾਟ ਆ ਮੁੰਡਾ, ਖੇਡਦੇ ਕਦੇ ਮੈਦਾਨ ਦੇ ਵਿੱਚ। ਲੈ ਵੀ ਪਾਓ ਜੀ ਬਾਲਾਂ, ਕਿੰਨੀਆਂ ਰਹਿ ਗਈਆਂ ਬਾਈ ਅੰਬੀ? ਇੱਕ ਬਾਲ ਰਹਿੰਦੀ ਹੈ, ਲੈ ਵੀ ਬੋਲੇ ਇੱਕ ਰਹਿੰਦੀ ਹੈ ਬਾਈ, ਇੱਕ ਬਾਲ ਜਿਹੜੀ ਕਦੇ ਬਾਕੀ ਹੈ। ਲੈ ਵੀ ਬੱਬੂ ਖੋਲ ਲਾ ਬਾਹਾਂ, ਤੇਰਾ ਓਵਰ ਪਾਉਣਾ ਅੱਜ, ਬਾਰਾਂ ਨੰਬਰ ਕਿੱਟ ਵਾਲੇ ਦਾ ਓਵਰ ਪਾਉਣਾ ਹੈ ਤੇ ਚਰਚੇ ਕਰਵਾਉਣੇ ਆ। ਇਧਰਲੇ ਪਾਸੇ ਸਰਦਾਰ ਗੜੀਆ ਮਨਪ੍ਰੀਤ, ਤੇ ਕਦੇ ਮੇਰੇ ਮਿੱਤਰੋ ਗੱਲਾਂ ਜਿਹੜੀਆਂ ਕਦੇ ਹੋਈਆਂ ਮੇਰੇ ਵੀਰੋ ਜੀਵਨ ਹੋਣਿਆਂ ਦੀਆਂ, ਕਦੇ ਲੱਕੀ ਦੇ ਚਰਚੇ ਔਰ ਵੱਡੇ ਖਿਡਾਰੀ ਕਦੇ ਧਰਤੀ ਨੇ ਪੈਦਾ ਕੀਤੇ ਆ। ਇਧਰਲੇ ਪਾਸੇ ਤਿੰਨ ਓਵਰ ਤੇ ਤਰਤਾਲੀ ਤਰਤਾਲੀ ਜਿਹੜੇ ਕਦੇ ਬਣ ਗਏ।
ਤਰਤਾਲੀ,
ਜਿਹੜਾ ਆਹ ਮੁੰਡੇ ਨੇ ਕੈਚ ਫੜਿਆ ਨਾ, ਕੈਚ ਦੀ ਮੁੰਡੇ ਨੇ ਮੈਚ ਫੜਿਆ। ਬਾਲਾਂ ਦਈਏ, ਦਿਓ ਜੀ ਬਾਲਾਂ,
ਤਿੰਨ ਓਵਰ ਤਰਤਾਲੀ। ਉਹ ਸਰਦਾਰ ਇਹਨੂੰ ਪੁੱਛੀ ਕਿੰਨੇ ਕਿੰਨੇ ਵੀਰੇ, ਕਿੰਨੇ ਸਕੋਰ ਆਏ ਤੈਨੂੰ?
ਦਿਓ ਜੀ ਬਾਲਾਂ। ਸੇਵਕ ਆ ਗਿਆ ਮੁੰਡਾ ਖੇਡਦੇ ਕਿਹਦੇ ਮੈਦਾਨ ਦੇ ਅੰਦਰ।
ਹੁਣ ਇਹ ਐ ਪੁੱਛ ਵੀ ਕਿੰਨੇ ਸਕੋਰ ਆਏ ਇਹਨੂੰ।
ਤੈਨੂੰ ਕਿੰਨੇ ਆ ਗਏ?
ਲਓ ਸਾਹਮਣੇ ਇਧਰਲੇ ਪਾਸੇ ਕਦੇ ਉਹ ਸੇਵਕ ਦੇ ਚਰਚੇ ਹੋਏ ਹੈ, ਜਿਹੜਾ ਕਹਿੰਦਾ ਹੁੰਦਾ ਵੀ
ਸੋਲਾਂ।
ਇੱਕ ਵਿਕਟ ਵੀ ਕੀਤੀ ਆ ਤੂੰ।
ਹਾਂ, ਇੱਕ ਇੱਕ ਵਿਕਟ।
ਤੇਰੇ ਯਾਰ ਦਾ ਚੇਤਕ ਜਹਾਜ਼ ਵਰਗਾ ਜਾਂਦਾ ਹਵਾ ਨਾਲ ਰਕਾਨੇ ਗੱਲਾਂ ਕਰਦਾ।
ਤੇ ਤਿੰਨ ਤਿੰਨ ਓਵਰ ਤਰ ਤਿੰਨ ਓਵਰ ਤਰਤਾਲੀ।
ਆਹ ਸੇਵਕਾ ਮੁੰਡਾ ਬਾਲ ਪਾਉਣ ਲਈ ਤਿਆਰ ਹੈ। ਇੱਕ ਉਹਦੀ ਵੀਡੀਓ ਬੜੀ ਚੱਲੀ ਹੈ ਵੀ ਸੇਵਕਾ ਇੱਥੇ ਤੇ ਕੰਮ ਖਤਰੇ ਵਾਲਾ ਹੀ ਆ ਹੁਣ, ਲੈ ਵੀ ਤਕੜਾ ਹੋ ਜਾ ਵੀਰਾ, ਕੰਮ ਇਧਰਲੇ ਪਾਸੇ ਵੀ ਖਤਰੇ ਵਾਲਾ ਹੀ ਹੈ।
ਕੰਮ ਖਤਰੇ।
ਸਰਦਾਰ ਗੜੀਆ ਕਦੇ ਗੋਰੂ ਆ ਮੁੰਡਾ, ਗੋਰਾ ਚਿੱਟਾ ਰੰਗਾ ਮੁੰਡੇ ਦਾ, ਅੰਬੀ ਮੁੰਡਾ ਵੇਖੋ ਦੋ ਸੌ ਬਾਹਠ ਦੇ ਬਲਬ ਵਾਂਗੂ ਜਗਦਾ, ਜਿਹੜਾ ਸਟ੍ਰਾਈਕ ਦੇ ਕਿਤੇ ਖੜਾ ਹੈ।
ਤਿੰਨ ਓਵਰ ਤਰਤਾਲੀ ਹੋ ਗਏ ਸਰਦਾਰ, ਸਰਦਾਰ ਜੀ ਮਗਰ।
ਬਾਹਰ ਕਦੇ ਪੈਣ ਜਾ ਰਹੀ ਹੈ ਔਰ ਕਦੇ ਖਿਡਾਰੀ ਜਿਹੜਾ ਕਦੇ ਤਿਆਰ ਆ, ਸੇਵਕ ਦੀਆਂ ਬਾਲਾਂ ਪੈਂਦੀਆਂ ਨੇ
ਬਾਈ ਜੀ, ਤਿੰਨ ਓਵਰ ਤਰਤਾਲੀ, ਤਿੰਨ ਓਵਰ ਤਰਤਾਲੀ, ਦੋ ਆਊਟ।
ਉਧਰਲੇ ਪਾਸੇ।
ਛੇ ਉਣੰਜਾ ਹੋ ਗਏ, ਉਣੰਜਾ,
ਮੈਂ ਦੱਸਿਆ ਸੇਵਕਾ ਕੰਮ ਖਤਰੇ ਵਾਲਾ ਹੈ, ਮੁੰਡਾ ਫਿੱਟ ਹੈ।
ਉਣੰਜਾ ਹੋ ਗਏ ਵੀਰੇ।
ਚਾਰ ਤੇ ਇੱਕ ਫੇਰੋਂ ਵੇਖ ਲਾ ਮੁੰਡਾ ਇੱਕੋ ਜਿਹਾ ਪਿਆ, ਕੋਈ ਵਾਧੂ ਮਾਸ ਨਹੀਂ ਪਿੰਡੇ ਤੇ, ਉੜਜੂ ਉੜਜੂ ਕਰਦੀ ਹੈ ਕਦੇ ਜਵਾਨੀ ਮੁੰਡੇ ਦੀ। ਇਧਰਲੇ ਪਾਸੇ ਸੇਵਕ ਦੇ ਬਾਲ ਪਾਈ ਹੈ, ਲੈ ਵੀ ਬੋਲਿਆ ਸਮਝਾ ਲਾ ਮੁੰਡੇ ਨੂੰ, ਐ ਤੇ ਕਦੇ ਕੰਮ ਹੋਰ ਹੋ ਜਾਣਾ, ਕਹਿੰਦੇ ਵੀ ਤਕੜਾ ਹੋ ਕੇ ਪਾ ਬਾਲਾਂ।
ਛੱਕਾ ਆਇਆ, ਉਣੰਜਾ ਹੋ ਗਏ।
ਇਧਰਲੇ ਪਾਸੇ ਪਹਿਲੀਆਂ ਤੇ ਛੱਕਾ ਵੱਜਿਆ ਤੇ ਉਣੰਜਾ ਸਕੋਰ ਮੇਰੇ ਮਿੱਤਰੋ ਕਦੇ ਬਣ ਚੁੱਕੇ ਨੇ।
ਵਿੱਚ ਹੀ ਪਾ ਦੇ। ਦੋ ਆਊਟ ਆ, ਦੋ, ਹਾਂ, ਦੋ ਆਊਟ ਹੀ ਆ ਵੀਰੇ। ਪੰਜ ਪੰਜ ਓਵਰਾਂ ਦਾ ਮੈਚ ਆ। ਹੁਣ ਭਰਾਵਾ ਇੱਧਰ ਵੀ ਟੈਂਟ ਲਾ ਤੇ।
ਲਾਓ ਬੱਲੇ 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 ਬੱਲੇ, ਹੈਲੀਕਾਪਟਰ ਦੀ ਟਰਾਈ ਹੈ ਤੇ ਮੁੰਡਾ ਸਰਦਾਰ ਵੀ ਟਰਾਈ ਸੋਹਣੀ ਕਰ ਗਿਆ, ਇੱਕ ਸੋਹਣਾ ਕੈਚ ਕਦੇ ਫੜਿਆ ਮੁੰਡੇ ਨੇ।
ਪੁੱਤ ਮਗਰ ਰਹਿ, ਮਗਰ ਰਹਿ ਤੂੰ। ਤਿੰਨ ਆਊਟ ਹੋ ਗਏ, ਦੋ ਦੋ ਵੀਰੇ।
ਵਾਹ ਓਏ ਗੱਭਰੂਆ, ਨਹੀਂ ਰੀਸਾਂ ਚਰਚੇ ਵੱਡੇ ਐ।
ਬੋਲੋ ਬੈਟਿੰਗ ਆ।
ਆ ਜਿਹੜਾ ਹੋਣਾ ਹੈ ਨਾ ਪਿੱਚ ਤੇ, ਇੱਕ ਨੌ ਸਟ੍ਰਾਈਕ ਦੇ ਖੜਾ, ਇੱਕ ਸਟ੍ਰਾਈਕ ਤੇ ਖੜਾ ਹੈ।
ਸਿਮ ਇਹਦਾ ਨਾ ਪੁੱਛੀ ਨਾ।
ਇਹ ਕਦੇ ਜੋਤੇ ਦੇ ਚੇਲੇ ਆ ਵਾ ਔਰ ਚੁੱਗਿਆਂ ਵਾਲੇ ਦੇ ਕਿਤੇ ਔਰ ਮੇਰੇ ਵੀਰੋ ਚੇਲੇ ਬਾਲ ਕੇ ਖੇਡਦੇ ਆ।
ਲਵਲੀ ਲਵ ਤਿੰਨ
ਤਿੰਨ ਬਾਲਾਂ ਹੋ ਗਈਆਂ ਨਾ।
ਇਧਰਲੇ ਪਾਸੇ ਸਰਦਾਰ ਗੜੀਆ ਠੇਕੇਦਾਰ ਤੇ ਜੋਤਾ, ਉਹਨਾਂ ਨੂੰ ਕਿਤੇ ਉਸਤਾਦ ਮੰਨਦੇ ਆ ਮੁੰਡੇ, ਪਰ ਪਤਾ ਤੇ ਹੁਣ ਲੱਗਣਾ ਜਦੋਂ ਬਗਾਨੇ ਪੁੱਤਾਂ ਨਾਲ ਪੇਚੇ ਪੈਂਦੇ ਆ ਨਾ, ਪਤਾ ਤੇ ਉਦੋਂ ਲੱਗਦਾ।
ਬਾਲਾਂ
ਲੈ ਵੀ ਸਰਦਾਰ ਗੜੀਆ ਇਧਰਲੇ ਪਾਸੇ ਬਾਲ ਮੁੰਡਾ ਕਦੇ ਪਾਉਣ ਲਈ ਬੁਰਜਾਂ ਵਾਲਾ ਤਿਆਰ, ਖੇਡਿਆ ਸ਼ਾਟ ਕਦੇ ਖਿਡਾਰੀ ਨੇ।
ਹੁਣ ਤਿੰਨ ਹੋਈਆਂ ਨੇ।
ਹੁਣ ਤਿੰਨ ਹੋਏ, ਤਿੰਨ ਹੋਏ।
ਔਰ ਦੇਖਾਂਗੇ ਵੀ ਉਧਰਲੇ ਪਾਸੇ ਇੱਕ ਸਕੋਰ ਦਾ ਕਦੇ ਵਾਧਾ ਜਿਹੜਾ ਕਦੇ ਕਰ ਦਿੱਤਾ ਆਪਣੀ ਕਦੇ ਟੀਮ ਲਈ ਸੇਵਕ ਮੁੰਡਾ ਚੜ ਕੇ ਬਾਲਾਂ ਪਾ ਰਿਹਾ, ਟੌਪ ਦੀਆਂ ਬਾਲਾਂ ਪਾ ਰਿਹਾ, ਮੈਚ ਦੇ ਕਦੇ ਪਕੜ ਵਧਾ ਰਿਹਾ ਮੁੰਡਾ, ਵਧੀਆ ਓਵਰ ਪਾ ਕੇ ਟੀਮ ਨੂੰ ਬੈਕ ਫੁੱਟ ਤੋਂ ਕਦੇ ਫਰੰਟ ਫੁੱਟ ਤੇ ਕਦੇ ਲੈ ਕੇ ਆ ਰਿਹਾ ਹੈ।
ਪਹਿਲੀ ਛੱਕਾ ਮਾਰਿਆ, ਦੂਜੇ ਚ ਆਊਟ ਹੋਇਆ।
ਪੈਂਦੀ ਬਾਲ ਪਰ ਸਾਹਮਣੇ ਲਵੀ ਸਰਦਾਰ ਗੜੀਆ, ਪਾਣੀ ਲੰਘਦਾ ਸੁਰ ਤੋਂ ਵੀ, ਰੋਕ ਲਾ ਜੇ ਰੁਕਦਾ ਤੇ ਵੀ ਸਮਾਂ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਹੈ। ਰਾਜੇ ਖੇਲੇ ਅੜ ਗਿਆ ਕੁੰਡਾ, ਧੜਕਣ ਵੱਧਦੀ ਜਾਂਦੀ ਹੈ, ਆਓ ਧੜਕਣ ਕਦੇ ਤੇਜ਼ ਹੋ ਗਈ ਹੈ। ਮੈਚ ਮੇਰੇ ਮਿੱਤਰੋ ਚੋਟੀ ਦਾ, ਪੈਂਦੀ ਬਾਲ ਉਧਰਲੇ ਪਾਸੇ ਕਦੇ ਸਰਦਾਰ ਗੜੀਆ ਆਓ ਟਰਾਈ ਕਦੇ ਕਰਦਾ ਹੋਇਆ ਹੈ। ਗਗਨਾ ਮੁੰਡਾ ਇੱਕ ਤੋਂ ਕਦੇ ਦੂਜਾ ਭੱਜਿਆ ਹੈ ਤੇ ਦੋ ਸਕੋਰ ਦੇ ਕਦੇ ਵਾਧੇ ਇਸ ਵੇਲੇ ਕਦੇ ਕਰ ਦਿੱਤੇ ਆ ਖਿਡਾਰੀਆਂ ਨੇ।
ਸਰਦਾਰ ਜੀ, ਪੁੱਤ ਮਗਰ ਰਹਿ, ਇੱਥੇ ਲਾਈਵ ਚ ਆਉਣਾ।
ਉਹਨੂੰ ਕਹੇ ਯਾਰ ਟੈਂਟ ਤਾਂ ਲਾ ਦੇ ਸਾਡੇ ਤੇ।
ਛੱਕਾ ਆ ਰਹੀਆਂ ਤੇ ਅੱਠਾਂ ਮਾਰਿਆ ਉਹਨੇ, ਛੱਕਾ ਨਹੀਂ ਮਾਰਿਆ।
ਬਵੰਜਾ।
ਅਠਵੰਜਾ ਜੀ, ਚਾਰ ਓਵਰ, ਚਾਰ ਓਵਰਾਂ ਦੀ ਸਮਾਪਤੀ, ਜਿਹੜੇ ਕਦੇ ਅਠਵੰਜਾ ਬਣ ਗਏ ਨੇ।
ਆ ਬਾਈ ਬੈਠੇਗਾ, ਮੈਂ ਬਾਥਰੂਮ ਜਾਵਾਂ। ਫੜ ਫੜ ਅੱਗੇ ਆ ਜਾ, ਨਹੀਂ ਤਾਂ ਬੰਦ ਹੋ ਜਾਣੇ ਨੇ।
ਅੱਛਾ,
ਓਏ ਉਹ ਵੀ ਘਟਣ ਲੱਗ ਪੈਂਦੀ ਆ।
ਬਈ ਜਿਹਨੇ ਮੈਸੇਜ ਪਾਇਆ ਨਾ, ਫੁੱਲ ਓਵਰ ਕਰੂਗਾ ਮੇਰਾ ਭਰਾ।
ਥੋੜਾ ਮਗਰ ਕਰੀ। ਹੁਣ ਕਰ ਦੇਗਾ।
ਆ ਗਲਾਸ ਪਏ ਸੀ।
ਬਾਲਰ ਦਾ ਨਾਮ ਕੀ ਹੈ?
ਮੰਨੂ। ਓਏ, ਉਹਦਾ ਨਾਮ ਮਨ- ਪੂਰਾ ਨਾਮ ਮੰਨੂ ਹੀ ਹੈ ਨਾ?
ਲਾਓ ਸਾਹਮਣੇ ਲਾਸਟ ਓਵਰ ਦੀਆਂ ਕਦੇ ਬਾਲਾਂ ਨੇ, ਪਹਿਲੀ ਤੇ ਛੱਕਾ।
ਮੰਨੂ ਆ ਬਈ।
ਮੈਂ ਦੱਸਿਆ ਚੁੱਗਿਆਂ ਵਾਲੇ ਦੇ ਕਦੇ ਚਹੇਤੇ ਆ, ਚੁੱਗਿਆਂ ਵਾਲਾ ਜੋਤਾ ਬਰੀਕੀਆਂ ਦੱਸਦਾ ਕ੍ਰਿਕਟ ਦੀਆਂ।
ਠੀਕ ਹੈ।
ਇਧਰਲੇ ਪਾਸੇ ਮੁੰਡਿਆਂ ਨੇ ਕਦੇ ਕਮਾਲ ਕਰ ਦਿੱਤੀ ਹੈ, ਬਹਿ ਜਾ ਬਹਿ ਜਾ ਕਦੇ ਕਰਾਤੀ ਹੈ।
ਪਹਿਲੀ ਦੇ
ਲਈ ਸਾਊਂਡ ਵਾਲਿਆ ਗਰਮੀ ਵੱਧ ਗਈ ਹੈ, ਹੁਣ ਤੇ ਖੜਨ ਨੂੰ ਜੀ ਨਹੀਂ ਕਰਦਾ, ਨਾ ਬੈਠਣ ਨੂੰ ਜੀ ਕਰਦਾ। ਉਧਰ ਫੇਰ ਫੇਰ ਉਹੀ ਬੰਦਾ, ਉਹੀ ਬੰਦਾ, ਪਰ ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਖੇਡਦੇ ਕਦੇ ਗਰਾਊਂਡ ਦੇ ਅੰਦਰ।
ਆਊਟ ਬਈ, ਦੂਜੀ ਤੇ ਵਿਕਟ,
ਖਿਡਾਰੀ ਦਾ ਕਦੇ ਆਊਟ ਹੈ। ਲੈ ਵੀ ਉਧਰਲੇ ਪਾਸੇ ਜਿਹੜੇ ਮੈਨੂੰ ਲੱਗਦਾ ਵੀ ਚੌਂਹਠ ਬਣ ਗਏ ਜੀ, ਚੌਂਹਠ ਸਕੋਰ ਦੇ ਕਦੇ ਬਣ ਗਏ ਹੈ।
ਦੂਜੀ ਬਾਲ ਤੇ ਵਿਕਟ।
ਬਾਲਾਂ ਚਾਰ ਬਾਕੀ ਹੈ, ਟੀਮ ਸਰਦਾਰਗੜ੍ਹ ਦੀ ਹੈ। ਬਹਿ ਜਾ ਬਹਿ ਜਾ ਕਦੇ ਕਰਵਾਈ ਆਉਂਦੇ ਆ ਮੁੰਡੇ। ਲਓ ਸਾਹਮਣੇ ਇਧਰਲੇ ਪਾਸੇ ਖਿਡਾਰੀ ਦਾ ਕਦੇ ਤਿਆਰ ਆ ਬਾਲ ਪਾਉਣ ਦੇ ਲਈ। ਮੁੰਡਿਆਂ ਨੇ ਕਦੇ ਕਮਾਲ ਕੀਤੀ ਹੋਈ ਹੈ, ਬਾਲ ਪੈਂਦੀ ਆ ਸਾਹਮਣੇ। ਵਾਹ ਜੀ ਵਾਹ, ਸ਼ਾਟ ਖੇਡਿਆ, ਫੀਲਡਰ ਮੌਜੂਦ ਹੈ। ਇੱਕ ਸਕੋਰ ਦਾ ਕਦੇ ਵਾਧਾ ਕਰ ਦਿੱਤਾ, ਪੈਂਹਠ ਬਣ ਗਏ ਹੈ। ਤਿੰਨ ਬਾਲਾਂ ਬਾਕੀ ਹੈ ਤੇ ਪੈਂਹਠ ਸਕੋਰ ਦੇ ਕਦੇ ਬਣ ਚੁੱਕੇ ਨੇ ਖੇਡ ਦੇ ਕਦੇ ਮੈਦਾਨ ਦੇ ਅੰਦਰ। ਉਧਰਲੇ ਪਾਸੇ ਗੁੱਲੂ ਵਰਗੇ ਭਰਾ, ਹਰ ਭਜਨ ਵਰਗੇ ਹੈ, ਵਿਰਕ ਵਰਗੇ ਭਰਾ ਬੈਠੇ ਹੈ, ਨਾਲ ਉਧਰਲੇ ਪਾਸੇ ਗੁਲਾਬ ਵਰਗੇ ਬੈਠੇ ਹੈ। ਬਹੁਤ ਵੱਡਾ ਧੰਨਵਾਦ ਮੈਂ ਕਰਾਂਗਾ ਸਾਰੇ ਸਤਿਕਾਰਯੋਗ ਚਿਹਰਿਆਂ ਦਾ। ਨਾਲ ਹੀ ਉਧਰਲੇ ਪਾਸੇ ਡਾਕਟਰ ਹੋਣੀ ਭਰਾ ਬੈਠੇ ਹੈ, ਵੱਡਾ ਧੰਨਵਾਦ ਹੈ। ਆ ਵੀ ਬੈਠਾ ਹਲੇ ਜਿਹਨੇ ਛੱਕਾ ਮਾਰਿਆ ਬੁਰਜਾਂ ਵਾਲਿਆ, ਇਹ ਵੀ ਹਲੇ ਹੈਗਾ ਮੈਦਾਨ ਦੇ ਅੰਦਰ, ਇਹ ਵੀ ਖੜਾ ਹਲੇ। ਲਓ ਛੱਕਾ ਇੱਕ ਹੋਰ ਮੇਰੇ ਮਿੱਤਰੋ ਕਦੇ ਵੱਜ ਗਿਆ। ਬਹਿ ਜਾ ਬਹਿ ਜਾ ਕਦੇ ਕਰਾਤੀ ਮੁੰਡੇ ਨੇ ਖੇਡਦੇ ਕਦੇ ਮੈਦਾਨ ਦੇ ਅੰਦਰ, ਐਨ ਕਦੇ ਨਜ਼ਾਰਾ ਵੱਖਰਾ ਹੈ ਜਿਹੜਾ ਕਦੇ ਕਰ ਦਿੱਤਾ। ਮੈਨੂੰ ਲੱਗਦਾ ਇਕਹੱਤਰ ਬਣ ਗਏ ਹੈ, ਇਕਹੱਤਰ।
ਲਓ ਸਾਹਮਣੇ ਜਗਰਾਤਾ, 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 ਆਜ ਹੈ ਜਗਰਾਤਾ।
ਚੌਕਾ।
ਲਓ ਸਾਹਮਣੇ ਬੁਰਜਾਂ ਵਾਲਿਆ, ਲੰਘੀ ਹੱਥਾਂ ਵਿੱਚ ਦੀ ਤੇ ਚਾਰ ਡਿੱਗਦੇ ਜੁੜ ਗਏ ਐ।
ਅਗਲੀ ਇਨਿੰਗ ਚ ਮੈਨੂੰ ਦੱਸੀ ਕਿਵੇਂ ਕਰਨਾ।
ਉਧਰਲੇ ਪਾਸੇ ਦੇਖਾਂਗੇ ਪਚੱਤਰ ਬਣ ਗਏ। ਸਰਦਾਰ ਗੜੀਏ ਮੁੰਡੇ ਐ, ਵੱਡਾ ਟਾਰਗੇਟ ਕਿਤੇ ਸੈੱਟ ਕਰ ਰਿਹਾ ਬੁਰਜਾਂ ਵਾਲਿਆ। ਹੁਣ ਇੱਕ ਹੀ ਰਹਿ ਗਈ ਆ ਤੇਰੀ ਇੱਕ ਬਾਲ ਜਿਹੜੀ ਸਵਾ ਲੱਖ ਦੇ ਬਰਾਬਰ ਹੈ। ਇਧਰਲੇ ਪਾਸੇ ਸਰਦਾਰ ਗੜੀਆ ਤੇਰਾ ਇੱਕੋ ਹੀ ਛੱਕਾ ਸਵਾ ਲੱਖ ਦੇ ਬਰਾਬਰ ਹੈ। ਉਹ ਕਹਿੰਦਾ ਚੱਕੋ ਵਿਰਕਾਂ ਵਾਲਿਆ, ਫਿਰ ਚੱਕੋ ਜੀ ਚੱਕੋ, ਚੱਕੋ ਜੀ ਫਿਰ ਚੱਕੋ ਜੀ ਵਿਰਕਾਂ ਵਾਲਿਓ ਚੱਕੋ। ਫਿਰ ਇਧਰਲੇ ਪਾਸੇ ਵੱਜ ਗਿਆ ਕਦੇ ਛੱਕਾ।
ਬਿਆਸੀ ਦਾ ਟਾਰਗੇਟ।
ਲੈ ਵੀ ਦੱਸੀ ਬਾਈ
ਇੱਥੋਂ ਸਟਾਰਟ।
ਹਾਂ, ਸਟਾਰਟ ਨੈਕਸਟ ਇਨਿੰਗ।
ਕਿੰਨੇ ਬਣ ਗਏ?
ਬਿਆਸੀ ਦਾ ਟਾਰਗੇਟ।
ਬਿਆਸੀ ਇਕਿਆਸੀ।
ਹੁਣ ਉਧਰ ਉਧਰ ਗਿਣੀ ਜਾਂਦੇ ਆ। ਕੋਈ ਨਾ, ਕੋਈ ਨਾ।
ਇਕਿਆਸੀ ਬਣ ਗਏ। ਲੈ ਵੀ ਇਕਿਆਸੀ ਬਣ ਗਏ, ਬਿਆਸੀ ਬਣਾਉਣੇ ਆ ਜੀ।
ਆਇਆ ਫੀਲਡਿੰਗ ਕੋਈ ਨਹੀਂ, ਫੀਲਡਿੰਗ ਆ ਬੈਟ ਪਿਆ
ਓਏ ਆਵੇ ਆਵੇ।
ਇਕਿਆਸੀ ਸਕੋਰ ਨੇ ਕਦੇ ਬਣੇ ਤੇ ਬਿਆਸੀ ਦਾ ਟਾਰਗੇਟ ਹੈ ਬਾਈ।
ਓਏ ਓਏ ਆ ਭਾਈ ਆਵੇ।
ਕੋਠੇ ਫੂਲਾ ਸਿੰਘ ਵਾਲਾ ਤੇ ਨਾਲ ਲੁਹਾਰਾ, ਇਹ ਟੀਮਾਂ ਟਾਸ ਕਰੋ ਜੀ। ਦੋਨੇ ਟੀਮਾਂ ਜਿਹੜੀਆਂ ਟਾਸ ਕਰ ਲੈਣ, ਮੇਰੀ ਬੇਨਤੀ ਹੈ।
ਹਵਾ ਨਾਲ
ਲਿਆ ਮੈਂ ਕਰਕੇ ਦੇਖਾਂ ਸਕੋਰ।
ਆ ਲੋ। ਆ ਅੱਜ ਨੇ ਸਟਾਰਟ ਕਰਨਾ। ਇੱਕ ਮਿੰਟ ਪਹਿਲਾਂ ਵੇਖ ਲਓ ਕਿਹਨੇ ਸਟਾਰਟ ਕਰਨਾ।
ਇਕਿਆਸੀ ਮੰਗਾ।
ਬਈ ਪਹਿਲਾ ਓਵਰ ਕਿਹਨੇ ਲਾਉਣਾ? ਛੱਬੀ ਆ। ਪਹਿਲਾਂ ਤਾਂ ਵੀਰੇ ਬਾਲਰ ਕਰ ਲਓ।
ਬਾਲਰ ਕਿੱਥੇ?
ਆਹ ਲਿਖਿਆ ਨਾ ਸਿਲੈਕਟ ਬਾਲਰ, ਇੱਥੇ ਦੇਖੋ ਛੱਬੀ।
ਕੀ
ਆ ਆ ਸਾਰੀ ਅਲਫਾਬੈਟੀਕਲ ਲਿਖੀ ਜਿੱਥੇ ਵੀ ਆ, ਠੀਕ ਹੈ।
ਸੁੱਬੀ ਆ ਪਿਆ ਇੱਥੇ
ਹਾਂ, ਆ ਸਾਰੀਆਂ ਵੇਖੋ ਬਸ। ਹਾਂ
ਇਹ ਆ ਗਿਆ। ਹੁਣ ਇੱਥੇ
ਹਾਂ, ਆਏ ਬਸ ਜਦੋਂ ਹੋਣਗੇ।
ਭੱਟੀ ਓਏ ਦੋ ਕਹਿ ਬਹੁਤ।
ਕੋਹਲੀ ਟੈਂਟ ਲਵਾ ਦੇ।
ਹੈ
ਕੋਹਲੀ ਨੂੰ ਮੈਂ ਕਿਹਾ ਟੈਂਟ ਲਵਾ ਦੇ।
ਸਰਦਾਰ, ਉਹਨਾਂ ਨੂੰ ਕਹਿ ਯਾਰ ਸਾਡੇ ਵੀ ਟੈਂਟ ਲਾ ਦੇ, ਕਹਿ ਦੇ ਯਾਰ ਐਂ।
ਕੋਈ ਸਾਈਡ ਤੇ ਵੀ ਸਾਨੂੰ ਬੈਟ ਲੈਣੀ।
ਸਿਮਰ ਉਸਤਾਦ ਵੀਰੇ, ਉਹਨੂੰ ਕਹਿ ਕੇ ਯਾਰ ਇੱਥੇ ਹੀ ਸਾਂਝ ਸਾਂਝ ਹੀ ਕਰਾ ਦੇ ਯਾਰ।
ਚੰਨੀ ਸਟ੍ਰਾਈਕ ਤੂੰ ਕਰਨਾ ਬਈ। ਸਟ੍ਰਾਈਕ ਚੰਨੀ।
ਚੰਨੀ
ਆ ਸਟ੍ਰਾਈਕ ਇੱਕ ਵੇਖੋ ਚੰਨੀ ਹੋ ਗਿਆ ਉੱਪਰ ਉੱਪਰ। ਹਾਂ, ਰਾਈਟ ਹੈਂਡ। ਨੋ ਸਟ੍ਰਾਈਕ ਤੇ ਜਾਓ।
ਵੀਰੇ, ਨੌਨ ਸਟ੍ਰਾਈਕ ਤੇ ਕੌਣ ਆ? ਬੱਬੂ
ਬੱਬੂ, ਬੱਬੂ ਨਹੀਂ ਹੈਗਾ, ਇੱਕ ਬੱਬੂ ਹੀ ਨਹੀਂ ਹੈਗਾ।
ਇੱਥੇ।
ਹਾਂ, ਇੱਥੇ ਕੋਈ ਵੀ ਦਸ ਅੱਖਰਾਂ ਦਾ ਨੰਬਰ ਲਿਖ ਦਿਓ। ਉਹ ਇੱਥੇ ਨਹੀਂ, ਐਡ ਪਲੇਅਰ ਉਹ ਕਰੋ।
ਥੱਲੇ ਐਡ ਵੀ ਆ।
ਇੰਨਾ ਵੀ ਨਹੀਂ ਤੇਜ਼ ਉਹਨੂੰ ਕਦੇ ਵੀ ਲਾਸਟ ਓਵਰ ਤੇ ਬਣ ਜਾਣੀ, ਹਰ ਇੱਕ ਓਵਰ 'ਚ ਵੀਹ ਆਉਂਦੇ, ਇੱਕ ਵਿਕਟ ਨਾ ਥਰੋ ਕਰੀ ਪਹਿਲੇ।
ਉਹ
ਕਿੰਨੇ ਦੀ ਚਾਹੀਦੀ ਹੈ ਤੈਨੂੰ?
ਬੱਤੀ
ਹਾਂ, ਇੱਥੇ ਕੋਈ ਦਸ ਤਰ੍ਹਾਂ ਨੰਬਰ ਲਿਖ ਉਹਦੇ ਤੋਂ ਸ਼ੁਰੂ ਕਰਨਾ ਵੀ ਨਾਈਨ ਵਿੱਚ ਸ਼ਾਇਦ ਜਿਵੇਂ ਆਪਣੇ ਅਕਾਊਂਟ
ਰਨ ਰੇਟ ਵੀਹ ਕਿੰਨੇ ਬਣਾਉਣੇ? ਸਤਾਰਾਂ ਦਾ ਚਾਹੀਦੀ ਆ। ਸੋਲਾਂ ਦੀ ਚਾਹੀਦੀ ਆ, ਸੋਲਾਂ ਦੀ
ਪਲੇਟ ਲਾ ਜਿੰਨੇ ਦੋ ਨੱਬੇ ਪੰਜ ਤਰੇਹਠ
ਲੱਗਦੇ ਆ, ਉਹ ਨੰਬਰਾਂ 'ਚ।
ਪੂਰਾ ਕੁੱਟ ਕੇ ਖੇਡੀ ਮੈਂ ਤੇ ਪੱਟੀ ਪਿੱਛੇ
ਹੋ ਗਿਆ।
ਹਾਂ, ਡਨ ਕਰੋ
ਨੱਬੇ ਪੰਜ ਤਰੇਹਠ
ਆਇਆ ਬੋਲਾ ਲੈ ਕੇ ਅੱਗੇ। ਦੋਵੇਂ ਉੱਥੇ ਧਰ ਲੈ ਯਾਰ, ਦੋਵੇਂ ਧਰ ਲੈ ਨੇੜੇ।
ਡਨ। ਇੱਥੇ ਮੈਂ ਵੇਖੋ ਕੀ ਬੱਬੂ ਸ਼ੇਰ ਦਾ ਫੋਨ ਚੱਕੀ, ਕੀ ਕਹਿੰਦਾ
ਬੱਬੂ ਅੱਗੋਂ ਫੇਰ ਨੰਬਰ ਮੰਗੀ। ਹੈਲੋ, ਹਾਂਜੀ, ਰੋਸ ਹਾਂ, ਵਿਕਟਾਂ ਦੇ ਸਕੋਰ ਜ਼ੂਮ ਕਰ, ਜ਼ੂਮ ਕਰਾਂ ਮਾੜਾ ਜਿਹਾ ਕਰਤਾ। ਸਕੋਰ ਬੋਰਡ ਵਿਕਟਾਂ ਦੇ ਥੱਲੇ ਕਰ ਯਾਰ, ਥੱਲੇ ਕਰਾਂ, ਖੜ ਜਾ। ਹੋ ਗਿਆ, ਹੁਣ ਦੇਖ, ਹੁਣ ਦੇਖ, ਦੇਖੀ
ਹੁਣ ਕਿ ਦੱਸ ਦਿੰਦੇ ਆ ਦੱਸ।
ਐਂਟਰੀ ਤੁਹਾਨੂੰ ਹਜ਼ਾਰ ਪਾਈ ਹੈ ਉਹਨਾਂ ਨੇ।
ਇੱਥੇ ਹੁਣ ਵੈਲਿਡ ਵੈਲਿਡ।
ਵਾਇਰ ਤੇ ਚੰਨੀ ਆ
ਮੰਗੇ ਟਾਸ ਕਰੇ ਜੀ ਜੈਤੋ। ਅੰਬਰ ਆਇਆ ਕਦੇ ਲੁਹਾਰੇ ਵਾਲਾ ਔਰ ਟੀਮ ਨੂੰ ਕਦੇ ਲੈ ਕੇ ਪੁਜਾਇਆ।
ਅਗਲਾ ਮੈਚ ਕਿੰਦਾ? ਜੈਤੋ ਤੇ
ਜੈਤੋ ਵਾਲੇ ਮੁੰਡੇ ਬਾਈ ਟਾਸ ਕਰ ਲਓ ਜੀ, ਮੈਂ ਬੇਨਤੀ ਕਰਾਂਗਾ ਵੀਰਾਂ ਨੂੰ।
ਜੈਤੋ ਤੇ ਸ਼ਾਇਦ ਪੋਲੇ ਦਾ। ਹਾਂ, ਮੈਚ
ਤਿਆਰੀ ਫੜ ਲੈਣਗੇ ਜਿਹੜੀਆਂ ਜਿਹੜੀਆਂ ਕਦੇ ਕਦੇ ਪੈਂਦੀਆਂ ਨੇ ਨਾ ਚੇਂਜ ਹੋ ਸਕਦਾ ਨਾ ਚੇਂਜ ਹੋ ਸਕਦਾ ਹੈ। ਥੋੜਾ ਹੌਸਲਾ ਰੱਖਣ ਦੀ ਲੋੜ ਹੈ, ਲੋੜ ਹੈ, ਥੋੜੇ ਜਿਗਰੇ ਦੀ ਗੱਲ ਹੈ ਤੇ ਜਿਗਰੇ ਨਾਲ ਕਦੇ ਗੱਲ ਤੇ ਜਿਗਰੇ ਨਾਲ ਕਦੇ ਗੱਲ ਜਿਹੜੀ ਕਦੇ ਟਿਕਾਣੇ ਕਦੇ ਲੱਗ ਜਾਣੀ ਹੈ। ਆਹ ਕਦੇ ਗੋਲ ਦੇ ਸੈੱਟ ਹੋਇਆ ਮੈਦਾਨ ਦੇ ਵਿੱਚ। ਲਓ ਸਾਹਮਣੇ ਉਧਰਲੇ ਪਾਸੇ ਮੁੰਡਾ ਬਾਲ ਪਾਉਣ ਲਈ ਜਿਹੜਾ ਕਦੇ ਫੇਰ ਇਸ ਵੇਲੇ ਕਦੇ ਤਿਆਰ ਬਰ ਤਿਆਰ ਹੈ ਔਰ ਚਰਚੇ ਕਦੇ ਹੋਣਗੇ।
ਲਿਆ ਲਿਆ
ਤੇ ਸਮਾਂ ਪਰਖਦਾ ਯਾਰਾਂ ਨੂੰ, ਜਿਵੇਂ ਜੌਹਰੀ ਪਰਖੇ ਸੋਨੇ ਨੂੰ, ਤੇ ਸਮਾਂ ਪਰਖਦਾ ਯਾਰਾਂ ਨੂੰ।
ਇੱਥੇ ਰੱਖ ਕੇ ਲਿਆ ਤੇ ਕੁਰਸੀ ਲਿਆ ਕੇ ਦੇ। ਰੱਖ ਜਾ।
ਉਹ ਲੈ ਕੇ ਜਾਣਾ, ਉਹ ਕੋਹਲੀ ਨੂੰ ਵੀ ਪਿਆਉਣਾ ਯਾਰ।
ਲਓ ਸਾਹਮਣੇ ਚਾਰ ਮੇਰੇ ਮਿੱਤਰੋ ਕਰੀ ਵਧਾਉਣੀ ਪੈਣੀ ਹੈ।
ਕੋਹਲੀ ਪਿੰਡ ਕਿਹੜਾ?
ਲੋੜ ਆ ਛੱਕਿਆਂ ਦੀ, ਇਹ ਭੱਜਿਆ ਨਹੀਂ ਬਣਦੇ, ਛੱਕੇ ਮਾਰਿਆ।
ਤੁਸੀਂ ਸੌ ਰੁਪਏ ਲੈਣ ਦੇ ਲਈ
ਬਾਈ ਵੇਖ
ਚੌਕਾ ਹੋ ਗਿਆ।
ਓਏ ਸੇਵਕ ਬਣ ਜਾਣਗੇ ਜਮਰ ਲਿਖ ਕੇ ਮਾਰੀ ਚਲੋ ਤੁਸੀਂ।
ਕੀ ਕਮੈਂਟ ਆਇਆ?
ਓਕੇ, ਮੈਚ ਹੀ ਖਰਾਬ ਕਰਤਾ ਬਈ ਲਾਈਵ।
ਆਦਾਬ।
ਚੌਕਾ ਗਿਆ।
ਲਓ ਸਾਹਮਣੇ ਕਦੇ ਕਮਾਲ ਮੇਰੇ ਕਰ ਦਿੱਤੀ ਹੈ ਸੇਵ ਉਧਰਲੇ ਪਾਸੇ।
ਨੇਮ
ਵਾਹ ਓਏ ਬੱਬੂ ਨਹੀਂ ਉਹ ਰੀਸਾਂ। ਲੈ ਵੀ ਬੱਬੂ ਅੱਧੇ ਬਣ ਗਏ, ਅੱਧੇ ਰਹਿ ਗਏ। ਇਹਾ ਪਿੰਡਾ ਸੁੱਖੀ ਨੌ ਹੈ ਮੁੰਡਾ, ਕਦੇ ਬਾਲਾਂ ਕਦੇ ਭਾਰਿਆ ਕਦੇ ਆਪਣੀ ਟੀਮ ਦੇ ਲਈ। ਤੇ ਮੁੰਡਿਆ ਤਗੜਾ ਹੋ ਜਾ ਇਧਰਲੇ ਪਾਸੇ, ਛੱਕਾ ਕਦੇ ਵੱਡਾ ਵੱਜਿਆ। ਉਧਰ ਫੇਰ ਬੜੀ ਚੋਟੀ ਦੀ ਬਾਲ ਹੈ ਤੇ ਬੱਬੂ ਨੂੰ ਕਦੇ ਪਿੱਚ ਤੋਂ ਲਾ ਕੇ ਜਿਹੜਾ ਕਦੇ ਪਾਸੇ ਕਰ ਦਿੱਤਾ।
ਕੈਚ ਆਊਟ।
ਬੁਰਜਾਂ ਵਾਲਿਓ ਅੱਧੇ ਬਣੇ ਪਏ ਆ।
ਆਊਟ ਬੋਲਡ ਕਰ ਦੋ।
ਬੋਲਿਆ ਬੰਦਾ ਇਦਾਂ ਦਾ ਭੇਜ ਦੇ ਕੋਈ ਵੀ ਜਿਹੜੇ ਅੱਧੇ ਸਕੋਰ ਰਹਿੰਦੇ ਨਾ ਚਾਲੀ ਇਕਤਾਲੀ, ਉਹ ਆਹ ਦਸਾਂ ਕੁ ਬਾਲਾਂ 'ਚ ਹੀ ਬਣਾ ਦੇ, ਇੱਕ ਪਾਸਾ ਹੀ ਕਰਦੇ, ਕੋਈ ਇਦਾਂ
ਜਦੋਂ ਸੀਰੀਜ਼ ਦਾ ਰੌਲਾ ਹੁੰਦਾ ਨਾ, ਉਦੋਂ ਬਸ ਲਾਣਾ ਹੁੰਦਾ ਮੇਨ ਰਨ ਆਊਟ ਉਦੋਂ ਹੀ
ਵੀਰੇ ਬੈਟਿੰਗ ਤੇ ਕੀ ਆ?
ਦਾ ਬੰਦਾ ਭੇਜ ਹੋਣਾ। ਹੁਣ ਦੇ ਅੰਦਰ ਬੜੀਆਂ ਟੌਪ ਦੀਆਂ ਬਾਲਾਂ ਕਦੇ ਸੁੱਖੀ ਪਾ ਰਿਹਾ ਬੰਬੀਹੇ ਵਾਲਾ।
ਉਹ ਥੱਲੇ ਛਤਰੀ ਸਹੀ ਕਰ ਉਹਦੇ ਉੱਤੇ, ਥੱਲੇ ਨਾ ਹੁੰਦੇ, ਥੱਲੇ ਆ ਥੋੜੀ ਇੱਥੇ ਰੱਖ, ਟੇਢੀ ਰੱਖ।
ਲਓ ਖੇਡਦੇ ਕਦੇ ਗਰਾਊਂਡ ਦੇ ਨਾਲ ਧੁੰਨੀ ਕੇ ਬੰਬੀਹਾ ਕਾਲ ਝਰਾਣੀ ਕੁੱਦਾ ਬੜੇ ਕਦੇ ਮਸ਼ਹੂਰ ਪਿੰਡ ਹੈ ਔਰ ਉਹਨਾਂ ਪਿੰਡਾਂ ਦਾ ਮਾਣ ਹੈ ਖਿਡਾਰੀ। ਆਇਓ ਮੇਰੇ ਰੱਬਾ, ਉਧਰਲੇ ਪਾਸੇ ਸਲੋਵਰ ਬਾਲ ਜਿਹੜੀ ਕਦੇ ਕੀਤੀ ਹੈ ਮੁੰਡੇ ਨੇ ਖੇਡਦੇ ਕਦੇ ਮੈਦਾਨ ਦੇ ਵਿੱਚ ਔਰ ਮੈਂ ਤੇ ਪਕੜ ਵਧਦੀ ਜਾ ਰਹੀ ਹੈ। ਨੇ ਨਦੀਆਂ ਪਾਰ ਚੁਗਦੇ ਦਾਣੇ, ਰੱਬ ਦੀਆਂ ਲਿਖਿਆਂ ਨੂੰ ਰੱਬ ਹੀ ਜਾਣੇ, ਮੌਲਾ ਹੀ ਜਾਣੇ।
ਬਾਲੀ ਥੱਲੇ ਨਾ ਖੜੀ ਛਤਰੀ।
ਲਓ ਸਾਹਮਣੇ ਇਧਰਲੇ ਪਾਸੇ ਲਾਸਟ ਵਾਲੀ ਹੈ ਜੀ।
ਵੀਰੇ ਬੋਲਰ ਦਾ ਬੋਲਰ ਦਾ ਨਾਮ ਕੀ ਆ?
ਉਨਤਾਲੀ ਸਕੋਰ ਦੇ ਕਦੇ ਬਣੇ ਆ ਤੇ ਤਰਤਾਲੀ ਸਕੋਰ ਦੇ ਕਦੇ ਬਾਕੀ ਆ, ਬਾਰਾਂ ਬਾਲਾਂ।
ਇੱਕ ਮਿੰਟ।
ਨਹੀਂ, ਕੋਈ ਚੱਕਰ ਨਹੀਂ ਹੁੰਦਾ ਯਾਰ।
ਜਦੋਂ ਸੀਰੀਜ਼ ਹੁੰਦਾ ਨਾ, ਕੁਆਟਰ ਤੋਂ ਸ਼ੁਰੂ ਕਰਨਾ, ਉਦੋਂ ਸਾਰਾ ਕੁਝ ਸਹੀ ਕਰਨਾ ਪੈਂਦਾ।
ਵਾਹ ਜੀ ਵਾਹ, ਗੁਰਤੇਜ ਪੰਜਾਬ ਪੁਲਿਸ ਵੀ ਆਇਆ, ਗੁੱਲੂ ਆਇਆ ਸਾਡਾ। ਫੜ ਤਿਆਰੀ ਬਾਈ, ਦੇ ਦਿਆ ਕਰੋ ਖਾ ਬਾਲਾਂ ਯਾਰ। ਮੈਂ ਤਾਂ ਆਪਾਂ ਬਾਲਾਂ ਨਾ ਕਰਾਉਣੇ ਯਾਰ, ਬਾਲਾਂ ਪਿੱਛੇ ਨਾ ਖਵਾਓ ਤੁਸੀਂ। ਲੈ ਵੀ ਖੜੋ ਜੱਗੀ ਬਾਈ ਤੇ ਚਲਾਈਏ ਮੈਚ ਇਧਰਲੇ ਪਾਸੇ। ਗਿਆਰਾਂ ਬਾਲਾਂ ਛੇ ਛੱਕੇ ਜਿਹੜੇ ਕਦੇ ਮੈਦਾਨ ਦੇ ਵਿੱਚ ਕਦੇ ਚਾਹੀ। ਲਓ ਸਾਹਮਣੇ ਇਧਰਲੇ ਪਾਸੇ ਮੇਰੇ ਵੀਰੋ, ਖਿਡਾਰੀ ਦਾ ਕਦੇ ਆਊਟ ਹੈ, ਛਿਆਲੀ ਸਕੋਰ ਨੇ।
ਬਾਈ ਬਾਈ
ਭੇਜੋ ਵੀਰੇ, ਭੇਜੋ ਬੰਦਾ ਜਲਦੀ ਨਾਲ।
ਠੀਕ ਹੈ, ਹੋ ਗਿਆ। ਕਿਉਂ ਆਊਟ ਅੱਜ?
ਤੇ ਆਊਟ ਹੋ ਕੇ ਕਦੇ ਵਾਪਸ ਮੁੜ ਗਿਆ।
ਜਦੋਂ ਰਨ ਆਊਟ ਆ, ਉਸ ਤੋਂ ਬਾਅਦ ਕੀ ਆ?
ਆਹ ਤੇ ਮੈਚ ਆ ਸਾਰੇ ਦਾ ਸਾਰਾ ਸੇਵਕ ਸਾਹਮਣੇ ਹੈ ਤੇ ਮੁੰਡਾ ਕਦੇ ਕਮਾਲ ਦੀ ਹਿੱਟ ਕਦੇ ਖੇਡਦਾ ਇੱਕ ਦੇ ਗਰਾਊਂਡ ਦੇ ਵਿੱਚ।
ਇੱਕ ਡੋਟ। ਹਾਂ, ਦੇਸਾ ਦੇ ਉਹ ਚ
ਉਹ ਟੈਨਸ਼ਨ ਨਾ ਲੈ ਤੂੰ ਇੰਨੀ ਟੈਨਸ਼ਨ।
ਲਈ ਬਾਲਾਂ ਚੱਕ ਕੇ ਲਿਆਓ ਜੀ ਜਿਹੜੀਆਂ ਗਈਆਂ ਬਾਹਰ। ਮੈਚ ਫੇਰ ਕਦੇ ਬਰਾਬਰੀ ਤੇ ਆ ਕੇ ਜਿਹੜਾ ਕਦੇ ਖੜ ਗਿਆ ਟੈਂਕ ਵਾਲੇ ਵੀਰਾਂ ਦਾ ਬਹੁਤ ਵੱਡਾ ਕਦੇ ਧੰਨਵਾਦ।
ਸਮਰਥ ਰਾਜ ਕੇ
ਚਾਰ ਤੇ ਚਫੇਰੇ ਐਨ ਕਹਿੰਦੇ ਤੇਰ ਲਾਗੀ ਕਦੇ ਗੱਲ ਟਿਕਾਣੇ।
ਹਾਰ ਜੋ
ਓਵਰ ਵੀ ਚੁੱਕਿਆ ਜੀ। ਲੈ ਵੀ ਬਵੰਜਾ ਬਣ ਗਏ ਤੇ ਇਧਰਲੇ ਪਾਸੇ ਇੱਕ ਬੰਦਾ ਲੀਡ ਕਰ ਲਓ ਬਾਈ।
ਬਾਹਰੋਂ ਖੇਡਣਾ ਆਪ।
ਗੁੱਲੂ ਕੁੱਕੜਾਂ ਵਾਲਾ ਕਹਿੰਦਾ ਜੇ ਮੈਂ ਜਿਤਾਉਂਦਾ ਰੁਪਈਆ ਗਿਆਰਾਂ। ਪਹਿਲਾ ਆ ਗਿਆ। ਚੱਕੋ ਜੀ ਗੁੱਲੂ ਜੀ, ਪਹਿਲਾ ਛੱਕਾ ਆ ਗਿਆ। ਲੋੜ ਆ ਕਰੇ ਚਾਰ ਛੱਕਿਆਂ ਦੀ।
ਬਾਈ ਜੀ, ਗਰਮੀ ਕਰਕੇ ਹੋ ਰਿਹਾ ਏ।
ਲੈ ਵੀ ਚੰਨੀ ਕਿਤੇ ਤਿੰਨ ਕੇ ਛੱਕੇ ਵੀ ਮਾਰੇ ਹੋਣਗੇ।
ਡਾਊਟ ਹੈ ਨਾ?
ਆਹ ਬਾਲ ਕਦੇ ਡਾਟ ਹੋ ਚੁੱਕੀ ਹੈ।
ਡੋਟ ਵਾ।
ਲੈ ਵੀ ਲਹਾਰਾ ਦੀ ਇਹ ਟੀਮਾਂ।
ਲਾਵਾਂ ਫੋਨ ਉਹਨੂੰ।
ਲੈ ਵੀ ਤਿੰਨ ਬਾਲਾਂ ਚਾਰ ਛੱਕੇ ਜਿਹੜੇ ਕਦੇ ਬਾਕੀ ਹੈ।
ਲੋਹਾਰਾ ਤੇ ਜੈਤੋ ਦਾ ਮੈਚ ਅਗਲਾ। ਲੋਹਾਰਾ ਤੇ ਜੈਤੋ।
ਬਾਲ ਮੁੰਡਾ ਪਾਉਣ ਲਈ ਫੇਰ ਕਦੇ ਤਿਆਰ। ਵਾਹ ਜੀ ਵਾਹ। ਚੱਲਦੇ ਮੈਚ ਦੇ ਚੋਂ ਟੀਮ ਜਿਹੜੀ ਕਦੇ ਸਰਦਾਰਗੜ੍ਹ ਦੀ ਕਦੇ ਬਾਜੀ ਮਾਰ ਰਹੀ ਹੈ। ਇੱਕ ਛੱਕਾ ਕਦੇ ਹੋਰ ਵੱਜ ਗਿਆ।